पंजाब में अगर आप मानते हो कि अठतीस या पैंतीस परसेंट आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट से, प्रधान का सीएलपी लीडर भी अपर कास्ट से, पंजाब की महिला विंग भी अपर कास्ट से, पंजाब का जनरल सेक्रेटरी भी अपर कास्ट से। यार, हम कहाँ जाए? ये लोग कहाँ जाएंगे?
ਇਹ ਚੰਨੀ ਸਾਹਿਬ ਚਾਹੁੰਦੇ ਆ ਵੀ ਸੀਐਮ ਫੇਸ ਜਿਹੜਾ ਹੋਵੇ, ਉਹ ਮੈਨੂੰ ਐਲਾਨਿਆ ਜਾਵੇ, ਤੇ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਅਸੀਂ ਸੀਐਮ ਫੇਸ ਤੋਂ ਬਿਨਾਂ ਲੜਨਾ।
ਹਰੇਕ ਵਿਅਕਤੀ ਦੇ ਮਨ ਵਿੱਚ ਇੱਛਾ ਹੁੰਦੀ ਹੈ ਕਿ ਮੈਂ ਦੁਬਾਰਾ ਬਣਾਂ। ਮੈਂ ਐਮਐਲਏ ਹਾਂ, ਮੇਰੀ ਵੀ ਇੱਛਾ ਹੈ ਵੀ ਮੈਂ ਦੁਬਾਰਾ ਬਣਾਂ, ਮੈਂ ਮਿਨਿਸਟਰ ਬਣਾਂ। ਹੁਣ ਤੁਸੀਂ ਕਹੋਗੇ ਜੀ ਇਹ ਕਹਿ ਰਹੇ ਵੀ ਮੈਨੂੰ ਮਿਨਿਸਟਰ ਬਣਾਓ, ਲੇਕਿਨ ਇੱਛਾ ਤਾਂ ਮੇਰੀ ਵੀ ਕਿਤੇ ਨਾ ਕਿਤੇ ਹੈ ਨਾ, ਹਰੇਕ ਵਿਅਕਤੀ ਦੀ ਆ, ਹੋਣੀ ਚਾਹੀਦੀ ਆ। ਮੈਂ ਸਮਝਦਾ ਕਿ ਜਿਹੜਾ ਵਿਅਕਤੀ ਰਾਜਨੀਤੀ ਦੇ ਅੰਦਰ ਹੈ, ਜੇ ਮੈਂ ਪੰਜਾਬ ਦੀ ਰਾਜਨੀਤੀ ਕਰ ਰਿਹਾ, ਐਮਐਲਏ ਹਾਂ, ਤਾਂ ਮੈਂ ਮੈਂ ਇਹੀ ਸੋਚ ਰਿਹਾ ਕਿ ਮੈਂ ਅਗਲੀ ਵਾਰ ਜਿੱਤ ਕੇ ਆਵਾਂ ਤੇ ਮੈਂ ਮਿਨਿਸਟਰ ਬਣਾਂ।
ਹੂੰ
ਮੇਰੇ ਖਿਆਲ 'ਚ ਹਰੇਕ ਵਿਅਕਤੀ ਦੀ ਚਾਹਤ ਹੋਣੀ ਚਾਹੀਦੀ ਹੈ ਆਪਣੀ ਜ਼ਾਹਰ ਕਰਨੀ ਚਾਹੀਦੀ ਹੈ।
ਕਾਂਗਰਸ ਦੇ ਇੰਚਾਰਜ ਆ ਭੂਪੇਸ਼ ਬਘੇਲ ਜੀ, ਉਹ ਕਹਿ ਰਹੇ ਵੀ ਵੋਟਾਂ ਤੋਂ ਬਾਅਦ ਜਦੋਂ ਰਿਜ਼ਲਟ ਆਊਗਾ, ਜਦੋਂ ਕਾਂਗਰਸ ਪਾਰਟੀ ਸਤਾਈ ਦੇ ਵਿੱਚ ਜਿੱਤਦੀ ਆ, ਤਾਂ ਐਮਐਲਏ ਤੈਅ ਕਰਨਗੇ ਕਿ ਕਿਹਨੇ ਸੀਐਮ ਬਣਨਾ ਆ। ਜੋ ਤੁਸੀਂ ਕੱਲ ਐਮਐਲਏ ਬਣਦੇ ਆ ਸਤਾਈ ਦੇ ਵਿੱਚ ਦੁਬਾਰਾ, ਤੇ ਕੀ ਚੰਨੀ ਸਾਹਿਬ ਦਾ ਜਦੋਂ ਨਾਂ ਆਉਂਦਾ ਆ, ਕੀ ਤੁਸੀਂ ਚੰਨੀ ਸਾਹਿਬ ਦੀ ਸਪੋਰਟ ਕਰੋਗੇ?
ਮੈਂ ਤਾਂ ਜੋ ਇੱਕ ਪਾਰਟੀ ਦਾ ਪ੍ਰਗਟ, ਪਾਰਟੀ ਦੇ ਲੀਡਰ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ। ਪਾਰਟੀ ਨੇ ਇਹਦੇ ਤੇ ਕੀ ਫੈਸਲਾ ਕਰਨਾ, ਇਹ ਤਾਂ ਉਦੋਂ ਨੂੰ ਦੇਖਿਆ ਜਾਏਗਾ ਜਦੋਂ ਇਲੈਕਸ਼ਨ ਅਸੀਂ ਜਿੱਤ ਕੇ ਆਵਾਂਗੇ। ਲੇਕਿਨ ਅਸੀਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਲੱਗੇ ਹੋਏ ਆ, ਕਾਂਗਰਸ ਪਾਰਟੀ ਸਰਕਾਰ ਬਣਾਏਗੀ। ਮੁੱਖ ਮੰਤਰੀ ਸ਼੍ਰੀ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਜੀ ਨੇ ਹੀ ਤੈਅ ਕਰਨਾ। ਐਮਐਲਏ ਸਾਹਿਬਾਨ ਨੂੰ ਪੁੱਛਿਆ ਜਾਏਗਾ, ਜਦੋਂ ਪੁੱਛਣਗੇ ਜੋ ਆਪਣੇ ਮਨ ਦੀ ਗੱਲ ਹੋਏਗੀ, ਜੋ ਚੰਗਾ ਲੱਗਾ ਉਹ ਕਵਾਂਗੇ।
ਜਿਹੜਾ ਮੋਦੀ ਸਾਹਿਬ ਨੇ ਆਪਣੇ ਸੰਤ ਨਿਰੰਜਨ ਦਾਸ ਜੀ ਪਦਮ ਸ਼੍ਰੀ ਅਵਾਰਡ ਦਿੱਤਾ ਆ, ਤੇ ਉਹਦੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਕਰਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਇਹ ਜਿਹੜਾ ਅਵਾਰਡ ਹੈ ਉਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ।
ਕੀ ਕਹਿੰਦੇ?
ਕਰੀਮਪੁਰੀ ਸਾਹਿਬ ਨੇ ਕਿਹਾ ਵੀ ਜਿਹੜਾ ਅਵਾਰਡ ਹੈ ਉਹਨਾਂ ਨੂੰ ਨਹੀਂ ਲੈਣਾ ਚਾਹੀਦਾ, ਕਿਉਂਕਿ ਗੁਰੂ ਰਵਿਦਾਸ ਜੀ ਨੇ ਤਾਂ ਪਾਰਸ ਵੀ ਠੁਕਰਾਤਾ ਸੀ।
ਦੇਖੋ, ਇਹ ਤਾਂ ਕਰੀਮਪੁਰੀ ਜੀ ਜਾਣਨ, ਜਿਨ੍ਹਾਂ ਸੰਤ ਮਹਾਂਪੁਰਖਾਂ ਨੇ ਲਿਆ ਉਹਨਾਂ ਨੇ ਤਾਂ ਕੁਝ ਕਿਹਾ ਨਹੀਂ ਇਹਦੇ ਬਾਬਤ।
ਹੂੰ
ਮੇਰੇ ਖਿਆਲ ਦੇ ਅੰਦਰ ਇਹ ਤਾਂ ਜਾਂ ਮਹਾਰਾਜ ਜੀ ਜਵਾਬ ਦੇ ਸਕਦੇ ਆ ਜਾਂ ਜਿਨ੍ਹਾਂ ਨੇ ਕਮੈਂਟ ਕੀਤਾ ਉਹ ਦੇ ਸਕਦੇ ਆ।
ਹੂੰ ਇਹ ਆਪਣੇ ਸੰਤ ਨਿਰਮਲ ਦਾਸ ਜੋ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਕਾਫੀ ਜਿਹੜੀ ਡਿਮਾਂਡਸ ਆ ਗਵਰਨਮੈਂਟ ਅੱਗੇ ਰੱਖੀ ਆ, ਪਰ ਇਸ ਤਰ੍ਹਾਂ ਦੀ ਜਿਹੜੀ ਡਿਮਾਂਡ ਹੈ ਡੇਰਾ ਬੱਲਾਂ ਤੋਂ ਮੋਦੀ ਸਾਹਿਬ ਅੱਗੇ ਨਹੀਂ ਰੱਖੀ ਗਈ।
ਕੋਈ ਐਡੀ ਗੱਲ ਨਹੀਂ, ਜਦੋਂ ਰੱਖਣ ਦੀ ਗੱਲ ਹੈ, ਉਹ ਮਿਲ ਕੇ ਆਏ ਨੇ ਤਾਂ ਉੱਥੇ ਕੋਈ ਗੱਲ ਤਾਂ ਕੀਤੀ ਹੋਈ, ਕੋਈ ਜ਼ਰੂਰੀ ਤਾਂ ਨਹੀਂ ਕਿ ਸਾਰੇ ਲੋਕਾਂ ਨੂੰ ਦੱਸਣਾ। ਇਹ ਕੋਈ ਬਈ ਕੋਈ ਜ਼ਰੂਰੀ, ਫਿਰ ਜਿਹੜਾ ਮੀਡੀਆ ਚ ਆਉਣਾ ਚਾਹੁੰਦਾ ਉਹ ਆਵੇ ਮੀਡੀਆ 'ਚ।
ਪਰ ਉਹ ਮੀਡੀਆ ਵਿੱਚ ਆ ਕੇ ਗਲਤ ਆ। ਹੂੰ
ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ, ਉਹਨਾਂ ਨੇ ਆ ਗਏ, ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ।
ਹੂੰ ਹੂੰ
ਇਧਰ ਮਹਾਰਾਜ ਜੀ ਦਾ ਆਪਣਾ ਅਧਿਕਾਰ ਖੇਤਰ ਹੈ, ਕਿਉਂਕਿ ਇੱਕ ਮਾਮਲਾ ਧਾਰਮਿਕ ਹੈ, ਮੈਂ ਪੋਲੀਟੀਕਲ ਬੰਦਾ, ਇਸ ਕਰਕੇ ਮੈਂ ਇਹਦੇ ਤੇ ਬਹੁਤਾ ਕਮੈਂਟ ਨਹੀਂ ਕਰ ਰਿਹਾ।
ਹੂੰ।
ਸੁਖਵਿੰਦਰ ਕੋਟਲੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਪਹਿਲਾਂ ਕੋਟਲੀ ਸਾਹਿਬ ਦਾ ਸਵਾਗਤ ਕਰਦੇ ਹਾਂ। ਕੋਟਲੀ ਸਾਹਿਬ, ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਕੋਟਲੀ ਸਾਹਿਬ, ਜੋ ਆਪਾਂ ਜੇ ਗੱਲ ਕਰੀਏ, ਜੋ ਚੰਡੀਗੜ੍ਹ ਦੇ ਵਿੱਚ ਜੋ ਰਜਿੰਦਰਪਾਲ ਗੌਤਮ ਜੀ ਐਸਸੀ ਸੈੱਲ ਦੇ ਚੇਅਰਮੈਨ ਆਏ ਸੀਗੇ, ਉਸ ਵੇਲੇ ਜੋ ਹੋਇਆ, ਜੋ ਚੰਨੀ ਸਾਹਿਬ ਨੇ ਗੱਲ ਕੀਤੀ ਸੀ ਕਿ ਇਹ ਜਿਹੜਾ ਪੰਜਾਬ ਦਾ ਪ੍ਰਧਾਨ ਵੀ ਦੂਸਰਾ ਸਿੱਖ ਸਮਾਜ ਚੋਂ ਆ ਤੇ ਜੱਟ ਚੋਂ ਆ, ਤੇ ਦੂਸਰੇ ਵੀ ਜਿਹੜਾ ਐਲਓਪੀ ਵੀ ਉਹ ਵੀ ਜੱਟ ਚੋਂ ਆ, ਤੇ ਮਹਿਲਾ ਵਿੰਗ ਦੀ, ਕੀ ਕਹੋਗੇ ਉਹਦੇ ਬਾਰੇ?
ਦੇਖੋ, ਪਾਰਟੀ ਦੇ ਸੰਗਠਨ ਔਰ ਆਰਗੇਨਾਈਜੇਸ਼ਨ ਦੇ ਅੰਦਰ ਹਰੇਕ ਪਾਰਟੀ ਕ੍ਰਾਈਟੇਰੀਆ ਬਣਾ ਕੇ ਚੱਲਦੀ ਹੈ।
ਹੂੰ
ਇਹ ਪਾਰਟੀ ਦਾ ਇੰਟਰਨਲ ਮੈਟਰ ਹੈ। ਪਾਰਟੀ ਨੇ ਮੀਟਿੰਗ ਦੇ ਅੰਦਰ ਕੀ ਕੀਤਾ, ਕੀ ਕਿਹਾ, ਕੀ ਨਹੀਂ ਕਿਹਾ, ਮੈਂ ਉਸ ਪੱਖ 'ਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ।
ਹੂੰ ਹੂੰ
ਇਹ ਕਾਂਗਰਸ ਪਾਰਟੀ ਦਾ ਇੰਟਰਨਲ ਮੈਟਰ ਹੈ ਔਰ ਪਾਰਟੀਆਂ ਆਪਣੇ ਕੈਡਰ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਵੀ ਪਾਰਟੀ ਲਾਈਨ ਲੈਂਦੀਆਂ ਹੋਣ, ਲੇਕਿਨ ਪਾਰਟੀ ਦੇ ਅੰਦਰ ਬਹਿ ਕੇ ਬਹੁਤ ਸਾਰੇ ਮਾਮਲੇ ਜਿਹੜੇ ਆ ਉਹਨਾਂ ਤੇ ਚਰਚਾ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਸੋ ਪਾਰਟੀ ਦੀ ਇੰਟਰਨਲ ਮੀਟਿੰਗ ਦੇ ਅੰਦਰ ਇੰਟਰਨਲ ਚਰਚਾ ਹੋਈ ਹੈ, ਉਹਦੇ ਤੇ ਕੋਈ ਮੈਂ ਜ਼ਿਆਦਾ ਹੋਰ ਕਮੈਂਟ ਨਹੀਂ ਕਰਨਾ ਚਾਹੁੰਦਾ।
ਹੂੰ ਜਿਸ ਤਰ੍ਹਾਂ ਇਹ ਚੰਨੀ ਸਾਹਿਬ ਚਾਹੁੰਦੇ ਆ ਵੀ ਸੀਐਮ ਫੇਸ ਜਿਹੜਾ ਹੋਵੇ ਉਹ ਮੈਨੂੰ ਐਲਾਨਿਆ ਜਾਵੇ, ਤੇ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਅਸੀਂ ਸੀਐਮ ਫੇਸ ਤੋਂ ਬਿਨਾਂ ਲੜਨਾ।
ਤੁਸੀਂ ਕਦੀ ਚੰਨੀ ਸਾਹਿਬ ਦੇ ਮੂੰਹ ਤੋਂ ਇਹ ਸੁਣਿਆ ਕਿ ਉਹਨਾਂ ਨੇ ਕਿਹਾ ਮੈਨੂੰ ਸੀਐਮ ਐਲਾਨੋ? ਕੋਈ ਇੱਕ ਵੀ ਸਟੇਟਮੈਂਟ ਉਹਨਾਂ ਦੀ ਔਨ ਰਿਕਾਰਡ ਮੈਨੂੰ ਦਿਖਾ ਦਿਓ। ਉਹ ਪਾਰਟੀ ਲਈ ਕੰਮ ਕਰ ਰਹੇ ਨੇ, ਸੀ ਡਬਲਯੂ ਸੀ ਦੇ ਮੈਂਬਰ ਨੇ, ਹਰੇਕ ਬਈ ਉਹ ਬਈ ਇਹ ਸ਼ੋਅ ਕਰਨ ਦੀ ਗੱਲ ਜਿਹੜੀ ਹੈ ਉਹ ਮੀਡੀਆ ਸੈਕਸ਼ਨ ਉਹਨੂੰ ਕਿਹੜੇ ਵੀ ਪੱਖ ਨਾਲ ਦੇਖੇ, ਤੁਸੀਂ ਵੀ ਉਹਨੂੰ ਕਿਹੜੇ ਮਰਜ਼ੀ ਪੱਖ ਨਾਲ ਦੇਖੋ, ਲੇਕਿਨ ਇਹ ਪਾਰਟੀ ਦੇ ਇੰਟਰਨਲ ਮੈਟਰਸ, ਇੰਟਰਨਲ ਰੂਪ ਦੇ ਅੰਦਰ ਹਰੇਕ ਵਿਅਕਤੀ ਨੂੰ ਆਪਣੀ ਗੱਲ ਕਰਨ ਦਾ ਰਾਈਟ ਹੈ।
ਪਰ ਉਹਨਾਂ ਨੇ ਜੋ ਉੱਥੇ ਬੋਲਿਆ ਚੰਡੀਗੜ੍ਹ ਦੇ ਵਿੱਚ, ਉਹ ਤਾਂ ਇਹੀ ਸ਼ੋਅ ਕਰ ਰਿਹਾ। ਹੂੰ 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 ਹੂੰ
ਮੈਨੂੰ ਵੀ ਰਾਈਟ ਹੈ। ਮੈਂ ਵੀ ਜਿੱਥੇ ਮੇਰਾ ਸਮਾਂ ਮਿਲਦਾ ਹੈ ਮੈਂ ਵੀ ਉੱਥੇ ਜਾ ਕੇ ਕਿਤੇ ਨਾ ਕਿਤੇ ਜਿਹੜੀ ਗੱਲ ਹੈ ਉਹ ਕਰਦਾ ਆ।
ਹੂੰ
ਲੇਕਿਨ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਮੇਰੇ ਖਿਆਲ 'ਚ ਅੰਦਰ ਮੈਂ ਉਹਨਾਂ ਦੇ ਨਜ਼ਦੀਕ ਦਾ ਸਾਥੀ ਹਾਂ, ਕਾਂਗਰਸ ਪਾਰਟੀ ਦਾ ਚੀਫ ਸਪੋਕਸਮੈਨ ਹੈ, ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਆ, ਪਰ ਮੈਂ ਕਦੀ ਉਹਨਾਂ ਤੋਂ ਇਹ ਨਹੀਂ ਸੁਣਿਆ ਵੀ ਉਹ ਇਹ ਕਹਿਣ ਵੀ ਮੈਨੂੰ ਹੀ ਬਣਾਓ।
ਹੂੰ
ਪਾਰਟੀ ਦੇ ਉਹ ਜ਼ਿੰਮੇਵਾਰ ਆਗੂ ਨੇ, ਹਰੇਕ ਪਾਰਟੀ ਦੇ ਸਮਾਗਮਾਂ 'ਚ ਆਉਂਦੇ ਜਾਂਦੇ ਨੇ ਔਰ ਪਾਰਟੀ ਦੀ ਤਰੱਕੀ ਤੇ ਉਥਾਨ ਵਾਸਤੇ ਉਹ ਯਤਨਸ਼ੀਲ ਨੇ।
ਹੂੰ
ਹਾਂ, ਹਰੇਕ ਵਿਅਕਤੀ ਦੇ ਮਨ ਵਿੱਚ ਇੱਛਾ ਹੁੰਦੀ ਹੈ ਕਿ ਮੈਂ ਦੁਬਾਰਾ ਬਣਾ, ਮੈਂ ਐਮਐਲਏ ਹਾਂ, ਮੇਰੀ ਵੀ ਇੱਛਾ ਹੈ ਵੀ ਮੈਂ ਦੁਬਾਰਾ ਬਣਾ, ਮੈਂ ਮਿਨਿਸਟਰ ਬਣਾ।
ਹੂੰ
ਹੁਣ ਤੁਸੀਂ ਕਹੋਗੇ ਜੀ ਇਹ ਕਹਿ ਰਹੇ ਵੀ ਮੈਨੂੰ ਮਿਨਿਸਟਰ ਬਣਾਓ, ਲੇਕਿਨ ਇੱਛਾ ਤਾਂ ਮੇਰੀ ਵੀ ਕਿਤੇ ਨਾ ਕਿਤੇ ਹੈ ਨਾ, ਹਰੇਕ ਵਿਅਕਤੀ ਦੀ ਆ, ਹੋਣੀ ਚਾਹੀਦੀ ਆ।
ਹੂੰ
ਮੈਂ ਸਮਝਦਾ ਕਿ ਜਿਹੜਾ ਵਿਅਕਤੀ ਰਾਜਨੀਤੀ ਦੇ ਅੰਦਰ ਹੈ, ਜੇ ਮੈਂ ਪੰਜਾਬ ਦੀ ਰਾਜਨੀਤੀ ਕਰ ਰਿਹਾ, ਐਮਐਲਏ ਹਾਂ, ਤਾਂ ਮੈਂ ਇਹੀ ਸੋਚ ਰਿਹਾ ਕਿ ਮੈਂ ਅਗਲੀ ਵਾਰ ਜਿੱਤ ਕੇ ਆਵਾਂ ਤੇ ਮੈਂ ਮਿਨਿਸਟਰ ਬਣਾ।
ਹੂੰ
ਮੇਰੇ ਖਿਆਲ 'ਚ ਹਰੇਕ ਵਿਅਕਤੀ ਦੀ ਚਾਹਤ ਹੋਣੀ ਚਾਹੀਦੀ ਹੈ, ਉਹ ਕਿਸੇ ਵੀ ਪਾਰਟੀ ਦਾ ਕਿਉਂ ਨਾ ਹੋਵੇ, ਭਾਵੇਂ ਸਾਡੀ ਪਾਰਟੀ 'ਚ ਕਿਉਂ ਨਾ ਹੋਵੇ, ਹੋਰ ਵੀ ਲੀਡਰਸ ਕਿਉਂ ਨਾ ਹੋਣ। ਜੇ ਉਹ ਇਹ ਕਹਿਣ ਵੀ ਅਸੀਂ ਨਹੀਂ ਬਣਨਾ, ਕੋਈ ਹੋਰ ਬਣ ਜਾਏ, ਇਹ ਉਹਨਾਂ ਦਾ ਆਪਣਾ ਨਿੱਜੀ ਮੈਟਰ ਹੈ। ਪਰ ਮੈਂ ਕਹਿੰਦਾ ਕਿ ਅਜਿਹੀ ਇੱਛਾ ਸਾਰਿਆਂ ਨੂੰ ਆਪਣੀ ਜ਼ਾਹਰ ਕਰਨੀ ਚਾਹੀਦੀ ਹੈ।
ਕਾਂਗਰਸ ਦੇ ਇੰਚਾਰਜ ਆ ਭੂਪੇਸ਼ ਬਘੇਲ ਜੀ, ਉਹ ਕਹਿ ਰਹੇ ਵੀ ਵੋਟਾਂ ਤੋਂ ਬਾਅਦ ਜਦੋਂ ਰਿਜ਼ਲਟ ਆਊਗਾ, ਜਦੋਂ ਕਾਂਗਰਸ ਪਾਰਟੀ ਸਤਾਈ ਦੇ ਵਿੱਚ ਜਿੱਤਦੀ ਆ ਤਾਂ ਐਮਐਲਏ ਤੈਅ ਕਰਨਗੇ ਕਿ ਕਿਹਨੇ ਸੀਐਮ ਬਣਨਾ ਆ। ਜਦੋਂ ਤੁਸੀਂ ਕੱਲ ਐਮਐਲਏ ਬਣਦੇ ਆ ਸਤਾਈ ਦੇ ਵਿੱਚ ਦੁਬਾਰਾ, ਤੇ ਕੀ ਚੰਨੀ ਸਾਹਿਬ ਦਾ ਜਦੋਂ ਨਾਂ ਆਉਂਦਾ ਆ, ਕੀ ਤੁਸੀਂ ਚੰਨੀ ਸਾਹਿਬ ਦੀ ਸਪੋਰਟ ਕਰੋਗੇ?
ਮੈਂ ਤਾਂ ਜੋ ਜਦੋਂ ਜਦੋਂ ਇਹ ਗੱਲ ਆਏਗੀ ਪਾਰਟੀ ਦੇ ਅੰਦਰ, ਜਦੋਂ ਰਾਏ ਮੰਗੀ ਜਾਏਗੀ, ਹਾਲੇ ਤਾਂ ਕੋਈ ਰਾਏ ਹੈ ਨਹੀਂ, ਜਦੋਂ ਰਾਏ ਮੰਗੀ ਜਾਏਗੀ, ਜਿਹੜੀ ਗੱਲ ਮੈਨੂੰ ਚੰਗੀ ਲੱਗੇਗੀ ਮੈਂ ਉਹ ਪਾਰਟੀ ਦੇ ਸਾਹਮਣੇ ਰੱਖਾਂਗਾ।
ਹੂੰ
ਹਾਂ, ਅਗਰ ਕਿਸੇ ਵਿਅਕਤੀ ਦਾ ਨਾਂ ਵੀ ਲੈਣਾ ਪਿਆ, ਜੇ ਮੈਨੂੰ ਉਹ ਪੁੱਛਣਗੇ, ਕਿਉਂਕਿ ਕਈ ਤਰ੍ਹਾਂ ਦੇ ਸਵਾਲ ਹੁੰਦੇ ਆ, ਸ਼ਾਇਦ ਤੁਹਾਨੂੰ ਕਾਂਗਰਸ ਦੇ ਬਾਰੇ ਬਹੁਤ ਮੀਟਿੰਗਾਂ ਦੇ ਬਾਰੇ ਪਤਾ ਹੋਏਗਾ, ਨਹੀਂ ਪਤਾ ਹੋਏਗਾ।
ਹੂੰ
ਅੱਜ ਕੱਲ੍ਹ ਹਰੇਕ ਗੱਲ ਰਾਹੁਲ ਜੀ ਦੇ ਸਾਹਮਣੇ ਖੁੱਲ੍ਹੀ ਹੈ, ਉਹ ਖੁੱਲ੍ਹੀ ਚਰਚਾ ਕਰਦੇ ਆ ਹਰੇਕ ਵਿਅਕਤੀ ਦੇ ਨਾਲ ਵੀ, ਮੀਟਿੰਗ ਦੇ ਵਿੱਚ ਵੀ, ਦੂਸਰੀ ਤੌਰ ਤੇ ਵੀ। ਅਗਰ ਕੋਈ ਪੁੱਛੇਗਾ ਤਾਂ ਫੇਰ ਹੀ ਗੱਲ ਕਰਾਂਗੇ ਨਾ ਆਪਾਂ।
ਹੂੰ
ਪਹਿਲਾਂ ਤਾਂ ਸੱਠ ਜਿਤਾ ਕੇ ਲਿਆਉਣੇ ਆ, ਸੱਠ ਜਿੱਤਣਗੇ ਤਾਂ ਫੇਰ ਹੀ ਚੋਣ ਹੋਣੀ ਹੈ, ਮੁੱਖ ਮੰਤਰੀ ਤਾਂ ਹੀ ਬਣਨਾ। ਇਸੇ ਕਰਕੇ ਜੇ ਭੂਪੇਸ਼ ਬਘੇਲ ਜੀ ਨੇ ਕਿਹਾ ਤਾਂ ਮੇਰੇ ਖਿਆਲ ਦੇ ਅੰਦਰ ਕਿਸੇ ਰਾਜਨੀਤੀ ਦੇ ਤਹਿਤ ਜੇ ਉਹਨਾਂ ਦੀ ਕੋਈ ਚਰਚਾ ਆਈ ਹੈ, ਹਾਂ ਕਈ ਵਾਰ ਪਾਰਟੀਆਂ ਬਾਅਦ ਵਿੱਚ ਫੈਸਲੇ ਕਰਦੀਆਂ ਨੇ, ਕਈ ਵਾਰ ਪਹਿਲਾਂ ਵੀ ਹੋ ਸਕਦਾ, ਪਹਿਲਾਂ ਹੋ ਜਾਏ। ਇਹ ਤਾਂ ਮੱਲਿਕਾਰਜੁਨ ਖੜਗੇ ਜੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ ਇਹਦੇ ਬਾਬਤ ਫੈਸਲਾ ਕਰਨਾ ਕਿ ਉਹਨਾਂ ਨੇ ਪਹਿਲਾਂ ਕਰਨਾ। ਜੇ ਪਹਿਲਾਂ ਕਰਨਾ ਤਾਂ ਮੀਟਿੰਗਸ ਚੱਲ ਰਹੀਆਂ ਨੇ, ਜੇ ਬਾਅਦ ਵਿੱਚ ਕਰਨਾ ਤਾਂ ਉਹਦੇ ਲਈ ਵੀ ਚੱਲਣਗੀਆਂ। ਸੋ ਇਸ ਕਰਕੇ ਇੱਕ ਪਾਰਟੀ ਦਾ ਪ੍ਰਗਟ ਪਾਰਟੀ ਦੇ ਲੀਡਰ ਦਾ ਆਪਣਾ ਅਧਿਕਾਰ ਖੇਤਰ ਹੁੰਦਾ ਹੈ। ਪਾਰਟੀ ਨੇ ਇਹਦੇ ਤੇ ਕੀ ਫੈਸਲਾ ਕਰਨਾ ਇਹ ਤਾਂ ਉਦੋਂ ਨੂੰ ਦੇਖਿਆ ਜਾਏਗਾ ਜਦੋਂ ਇਲੈਕਸ਼ਨ ਅਸੀਂ ਜਿੱਤ ਕੇ ਆਵਾਂਗੇ। ਲੇਕਿਨ ਅਸੀਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਲੱਗੇ ਹੋਏ ਆ, ਕਾਂਗਰਸ ਪਾਰਟੀ ਸਰਕਾਰ ਬਣਾਏਗੀ, ਮੁੱਖ ਮੰਤਰੀ ਸ਼੍ਰੀ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਜੀ ਨੇ ਹੀ ਤੈਅ ਕਰਨਾ। ਐਮਐਲਏ ਸਾਹਿਬਾਨ ਨੂੰ ਪੁੱਛਿਆ ਜਾਏਗਾ, ਜਦੋਂ ਪੁੱਛਣਗੇ ਜੋ ਆਪਣੇ ਮਨ ਦੀ ਗੱਲ ਹੋਏਗੀ, ਜੋ ਚੰਗਾ ਲੱਗਾ ਉਹ ਕਵਾਂਗੇ।
ਡੇਰਾ ਬੱਲਾਂ ਦੇ ਵਿੱਚ ਪੀਐਮ ਮੋਦੀ ਸਾਹਿਬ ਆਏ ਆ, ਉਹਨਾਂ ਦੀ ਫੇਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਧਾਰਮਿਕ ਸਥਾਨ ਸਾਡਾ ਪਵਿੱਤਰ ਸਥਾਨ ਆ ਸੱਚਖੰਡ ਬੱਲਾਂ, ਉੱਥੇ ਆਏ ਆ, ਉੱਥੇ ਕੋਈ ਵੀ ਆ ਸਕਦਾ।
ਹੂੰ
ਅਸੀਂ ਵੀ ਆਉਂਦੇ ਜਾਂਦੇ ਰਹਿੰਦੇ ਆ, ਹੋਰ ਵੀ ਸਾਰੇ ਆਉਂਦੇ ਨੇ। ਉਹਨਾਂ ਦਾ ਡੇਰੇ ਆਉਣਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਉੱਤੇ, ਮੈਂ ਉਹਦੇ ਤੇ ਕੋਈ ਰਾਜਨੀਤਿਕ ਪੱਖ ਤੋਂ ਨਹੀਂ ਗੱਲ ਕਰ ਰਿਹਾ। ਧਾਰਮਿਕ ਆਸਥਾ ਦੇ ਮੁਤਾਬਕ ਜੇ ਅੱਜ ਉਹ ਸਾਡਾ ਐਡਾ ਵੱਡਾ ਡੇਰਾ ਜਿਹੜੀ ਦੁਨੀਆ ਦੇ ਵਿੱਚ ਜਿਹਦਾ ਨਾਂ ਆ, ਮੇਰੇ ਖਿਆਲ ਦੇ ਅੰਦਰ ਸਾਰਿਆਂ ਨੂੰ ਆਉਣਾ ਚਾਹੀਦਾ, ਰਾਸ਼ਟਰਪਤੀ ਨੂੰ ਵੀ ਆਉਣਾ ਚਾਹੀਦਾ। ਜੋ ਵੀ ਆਵੇ ਉਹਦਾ ਸਵਾਗਤ ਹੈ। ਉਹ ਉੱਥੇ ਆ ਕੇ ਨਤਮਸਤਕ ਹੋਏ ਨੇ। ਉਹਨਾਂ ਦਾ ਨਜ਼ਰੀਆ ਪੋਲੀਟੀਕਲ ਨਜ਼ਰੀਆ ਹੋਵੇ ਨਾ ਹੋਵੇ ਇਹ ਤਾਂ ਉਹ ਦੱਸ ਸਕਦੇ ਆ, ਲੇਕਿਨ ਜੇ ਉਹ ਉੱਥੇ ਆਏ ਆ, ਮੈਂ ਤਾਂ ਜਿਸ ਦਿਨ ਆਏ ਸੀ ਉਦੋਂ ਵੀ ਮੈਨੂੰ ਮੀਡੀਆ ਨੇ ਪੁੱਛਿਆ ਸੀ, ਮੈਂ ਤਾਂ ਉਹਨਾਂ ਦਾ ਸਵਾਗਤ ਕੀਤਾ, ਉਹਨਾਂ ਦਾ ਧੰਨਵਾਦ ਕੀਤਾ ਕਿ ਉਹ ਗੁਰੂ ਚਰਨਾਂ 'ਚ ਆਏ ਨੇ, ਮੱਥਾ ਟੇਕਣ ਵਾਸਤੇ ਆਏ ਨੇ। ਹਾਂ, ਜਿਹੜੀ ਵੋਟਾਂ ਦੀ ਗੱਲ ਹੈ ਉਹ ਤਾਂ ਲੋਕ ਤੈਅ ਕਰਦੇ ਨੇ ਕਿ ਕੀ ਕਰਨਾ ਕੀ ਨਹੀਂ ਕਰਨਾ। ਉਹ ਆਏ ਨੇ, ਉਹਨਾਂ ਦਾ ਸਵਾਗਤ ਹੈ, ਧੰਨਵਾਦ ਹੈ।
ਜਿਹੜਾ ਮੋਦੀ ਸਾਹਿਬ ਨੇ ਆਪਣੇ ਸੰਤ ਨਿਰੰਜਨ ਦਾਸ ਜੀ ਪਦਮ ਸ਼੍ਰੀ ਅਵਾਰਡ ਦਿੱਤਾ ਆ ਤੇ ਉਹਦੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਕਰਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਇਹ ਜਿਹੜਾ ਅਵਾਰਡ ਹੈ ਉਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ।
ਕੀ ਕਹਿੰਦੇ?
ਕਰੀਮਪੁਰੀ ਸਾਹਿਬ ਨੇ ਕਿਹਾ ਵੀ ਜਿਹੜਾ ਅਵਾਰਡ ਹੈ ਉਹਨਾਂ ਨੂੰ ਨਹੀਂ ਲੈਣਾ ਚਾਹੀਦਾ ਕਿਉਂਕਿ ਗੁਰੂ ਰਵਿਦਾਸ ਜੀ ਨੇ ਤਾਂ ਪਾਰਸ ਵੀ ਠੁਕਰਾਤਾ ਸੀ।
ਦੇਖੋ, ਇਹ ਤਾਂ ਕਰੀਮਪੁਰੀ ਜੀ ਜਾਣਨ, ਜਿਨ੍ਹਾਂ ਸੰਤ ਮਹਾਂਪੁਰਖਾਂ ਨੇ ਲਿਆ ਉਹਨਾਂ ਨੇ ਤਾਂ ਕੁਝ ਕਿਹਾ ਨਹੀਂ ਇਹਦੇ ਬਾਬਤ।
ਹੂੰ
ਮੇਰੇ ਖਿਆਲ ਦੇ ਅੰਦਰ ਇਹ ਤਾਂ ਜਾਂ ਮਹਾਰਾਜ ਜੀ ਜਵਾਬ ਦੇ ਸਕਦੇ ਆ ਜਾਂ ਜਿਨ੍ਹਾਂ ਨੇ ਕਮੈਂਟ ਕੀਤਾ ਉਹ ਦੇ ਸਕਦੇ ਆ।
ਹੂੰ
ਮੇਰਾ ਤਾਂ ਇਹਦੇ 'ਚ ਕੋਈ ਕਾਂਗਰਸ ਦਾ ਕਹਿ ਲਈਏ ਜਾਂ ਮੇਰਾ ਨਿੱਜੀ, ਮੈਂ ਤਾਂ ਉਹਨਾਂ ਦਾ ਸ਼ਰਧਾਲੂ ਹਾਂ, ਸੇਵਕ ਹਾਂ, ਮੈਂ ਜਾਣਦਾ। ਇਹ ਉਹਨਾਂ ਨੇ ਦੇਖਣਾ, ਉਹਨਾਂ ਨੂੰ ਦਿੱਤਾ ਗਿਆ।
ਹੂੰ ਹੂੰ
ਉਹਨਾਂ ਨੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਬੀਐਸਪੀ ਦੇ ਪ੍ਰੈਜ਼ੀਡੈਂਟ ਸਾਹਿਬ ਕਹਿ ਰਹੇ ਆ, ਮੇਰੇ ਖਿਆਲ ਦੇ ਅੰਦਰ ਉਹ ਕਹਿਣ ਨਾ ਕਹਿਣ ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਜਿਹੜੀ ਗੱਲ ਉਹਨਾਂ ਨੇ ਡੇਰੇ ਦੇ ਨਾਲ ਸੰਬੰਧਿਤ ਕਹਿ ਰਹੇ ਨੇ ਵਾਪਸ ਕਰ ਦੇਣਾ, ਮੈਂ ਮੈਂ ਨਹੀਂ ਸਮਝਦਾ ਕਿ ਇਹਦੇ ਬਾਬਤ ਕੋਈ ਡੇਰਾ ਵੱਲੋਂ ਕੋਈ ਇਹਦਾ ਪ੍ਰਤੀਕਰਮ ਆਇਆ ਜਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਆਇਆ। ਜੇ ਦਿੱਤਾ ਤਾਂ ਠੀਕ ਹੈ,
ਜਿਸ ਤਰ੍ਹਾਂ ਕੱਲ ਖੁਰਾਲਗੜ੍ਹ ਸਾਹਿਬ ਜੋ ਮਨਾਰੇ ਬੇਗਮਪੁਰਾ ਦਾ ਉੱਥੇ ਸਮਾਗਮ ਹੋਇਆ, ਗੁਰਪੁਰਬ ਗੁਰੂ ਰਵਿਦਾਸ ਜੀ ਦਾ ਮਨਾਇਆ ਗਿਆ ਤੇ ਇਹ ਆਪਣੇ ਸੰਤ ਨਿਰਮਲ ਦਾਸ ਜੋ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪ੍ਰਧਾਨ ਨੇ ਤੇ ਉਹਨਾਂ ਨੇ ਕਾਫੀ ਜਿਹੜੀ ਡਿਮਾਂਡਸ ਆ ਗਵਰਨਮੈਂਟ ਅੱਗੇ ਰੱਖੀ ਆ, ਪਰ ਇਸ ਤਰ੍ਹਾਂ ਦੀ ਜਿਹੜੀ ਡਿਮਾਂਡ ਹੈ ਡੇਰਾ ਬੱਲਾਂ ਤੋਂ ਮੋਦੀ ਸਾਹਿਬ ਅੱਗੇ ਨਹੀਂ ਰੱਖੀ ਗਈ,
ਕੋਈ ਐਡੀ ਗੱਲ ਨਹੀਂ। ਜਦੋਂ ਰੱਖਣ ਦੀ ਗੱਲ ਹੈ, ਉਹ ਮਿਲ ਕੇ ਆਏ ਨੇ ਤਾਂ ਉੱਥੇ ਕੋਈ ਗੱਲ ਤਾਂ ਕੀਤੀ ਹੋਈ, ਕੋਈ ਜ਼ਰੂਰੀ ਤਾਂ ਨਹੀਂ ਕਿ ਸਾਰੇ ਲੋਕਾਂ ਨੂੰ ਦੱਸਣਾ। ਇਹ ਕੋਈ ਬਈ ਕੋਈ ਜ਼ਰੂਰੀ, ਫਿਰ ਜਿਹੜਾ ਮੀਡੀਆ ਚ ਆਉਣਾ ਚਾਹੁੰਦਾ ਉਹ ਆਵੇ ਮੀਡੀਆ 'ਚ।
ਪਰ ਉਹ ਮੀਡੀਆ ਵਿੱਚ ਆ ਗਿਆ ਕੱਲ ਤਾਂ। ਹੂੰ
ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ, ਉਹਨਾਂ ਨੇ ਆ ਗਏ, ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ।
ਹੂੰ ਹੂੰ
ਇਧਰ ਮਹਾਰਾਜ ਜੀ ਦਾ ਆਪਣਾ ਅਧਿਕਾਰ ਖੇਤਰ ਹੈ, ਕਿਉਂਕਿ ਇੱਕ ਮਾਮਲਾ ਧਾਰਮਿਕ ਹੈ, ਮੈਂ ਪੋਲੀਟੀਕਲ ਬੰਦਾ, ਇਸ ਕਰਕੇ ਮੈਂ ਇਹਦੇ ਤੇ ਬਹੁਤਾ ਕਮੈਂਟ ਨਹੀਂ ਕਰ ਰਿਹਾ।
ਹੂੰ
ਉਹ ਮੰਗਾਂ ਰੱਖ ਰਹੇ ਨੇ, ਨਹੀਂ ਰੱਖ ਰਹੇ ਨੇ, ਇਹ ਉੱਥੇ ਜਾ ਕੇ ਗੁਰੂ ਸਾਹਿਬ ਜਿਹੜੇ ਨੇ ਮੀਟਿੰਗ ਹੋਈ ਹੈ, ਅਰੇ ਯਾਰ ਕੋਈ ਤਾਂ ਗੱਲ ਸਮਾਜ ਕੌਮ ਦੀ ਕੀਤੀ ਹੈ, ਐਸੀ ਗੱਲ ਤਾਂ ਨਹੀਂ ਹੈ।
ਹੂੰ
ਉਹਦਾ ਕੋਈ ਜ਼ਰੂਰੀ ਤਾਂ ਹੈ ਨਹੀਂਗਾ ਕਿ ਸਾਰਾ ਮੀਡੀਆ ਨੂੰ ਆ ਕੇ ਦੱਸਣਾ, ਨਹੀਂ ਦੱਸਣਾ। ਇਹ ਤਾਂ ਹੁਣ ਉਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਮੀਟਿੰਗਸ ਕੀਤੀਆਂ ਨੇ, ਉਹਨਾਂ ਦੀ ਮੀਟਿੰਗਸ ਹੋਈ ਹੈ। ਲੇਕਿਨ ਜੇ ਕੱਲ ਉਹਨਾਂ ਨੇ ਕੋਈ ਡਿਮਾਂਡਸ ਰੱਖੀਆਂ ਨੇ ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਆਪਣਾ ਅਧਿਕਾਰ ਹੈ, ਸਾਨੂੰ ਵੀ ਆਪਣਾ ਅਧਿਕਾਰ ਹੈ, ਹੋਰ ਬਾਕੀਆਂ ਨੂੰ ਵੀ ਆਪਣਾ ਅਧਿਕਾਰ ਹੈ ਕਿ ਉਹਨਾਂ ਨੇ ਕੀ ਡਿਮਾਂਡਸ ਕਰਨੀਆਂ ਨੇ। ਹਾਂ ਹਾਂ ਦੇਖਾਂਗੇ ਕਿੰਨੀਆਂ ਕੁ ਪੂਰੀਆਂ ਕਰਦੀ ਸਰਕਾਰ।
ਹੂੰ ਤੇ
ਇਹ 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 ਸਵਾਲ ਉਹਨਾਂ ਨੂੰ ਫਿਰ ਜ਼ਰੂਰ ਪੁੱਛਿਓ ਸਰਕਾਰ ਪੱਖ ਨੂੰ ਕਿ ਤੁਸੀਂ ਇਹ ਚ ਕਿੰਨੀਆਂ ਕੁ ਪੂਰੀਆਂ ਕਰ ਦੋਗੇ। ਮੈਂ ਸੁਣੀਆਂ ਨਹੀਂ ਵੈਸੇ, ਮੈਂ ਤੁਹਾਡੇ ਮਾਧਿਅਮ ਚ ਕਹਿ ਰਿਹਾ। ਨਹੀਂ, ਡਿਮਾਂਡ ਕਰਨੀ ਚਾਹੀਦੀ ਹੈ।
ਹਾਂ।
ਜੇ ਸਾਡੀਆਂ ਕੋਈ ਧਾਰਮਿਕ ਨੇ ਜਾਂ ਸਮਾਜਿਕ ਨੇ, ਉਹਦੀ ਬਾਬਤ ਕਰਨੀ ਚਾਹੀਦੀ ਹੈ। ਮੈਂ ਵੀ ਕਰ ਰਿਹਾ, ਕੋਈ ਵੀ ਸੰਤ ਮਹਾਂਪੁਰਖ ਜਾਂ ਕੋਈ ਵੀ ਕਰ ਸਕਦਾ। ਜੇ ਉੱਥੇ ਆਏ ਨੇ ਤਾਂ ਕਰਨੀ ਚਾਹੀਦੀ ਹੈ, ਪਰ ਸਰਕਾਰ ਵੀ ਉਹਨਾਂ ਨੂੰ ਗੰਭੀਰਤਾ ਚ ਲਵੇ।